ਵੱਖ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਮਗਰੋਂ ਉਮੀਦਵਾਰਾਂ ਦੇ ਵੱਲੋਂ ਵੀ ਆਪਣੇ ਸ਼ਹਿਰ ਦੇ ਵਿੱਚ ਲਗਾਤਾਰ ਹੀ ਚੋਣ ਪ੍ਰਚਾਰ ਕੀਤਾ ਜਾ ਰਿਹਾ। ਤਾਂ ਹੁਣ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ, ਦੇਖਿਆ ਜਾ ਸਕਦਾ ਹੈ ਕਿ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਉਮੀਦਵਾਰ KARAMJIT ANMOL ਜਿਹੜੇ ਨੇ, ਜਿਸ ਵੇਲੇ ਸ਼ਹਿਰ ਦੇ ਵਿੱਚ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ ਤਾਂ ਕੁਝ ਲੋਕਾਂ ਦੇ ਵੱਲੋਂ ਮੌਕੇ ਦੇ ਉੱਪਰ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਗਿਆ। ਤਾਂ ਇਸ ਦੀ ਇੱਕ ਵੀਡੀਓ ਵੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇੰਨਾ ਹੀ ਨਹੀਂ, ਜਿਹੜੇ ਵਿਰੋਧੀ ਨੇ ਉਹਨਾਂ ਦੇ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ ਇਸ ਵੀਡੀਓ ਨੂੰ ਸਾਂਝਾ ਕੀਤਾ ਜਾ ਰਿਹਾ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਉੱਪਰ ਲਗਾਤਾਰ ਹੀ ਸਵਾਲ ਵੀ ਚੁੱਕੇ ਜਾ ਰਹੇ ਨੇ। ਤਾਂ ਮੌਕੇ ਤੇ ਮੌਜੂਦ KARAMJIT ANMOL ਜਿਸ ਵੇਲੇ ਚੋਣ ਪ੍ਰਚਾਰ ਕਰ ਰਹੇ ਸੀ ਤਾਂ ਉਸ ਵੇਲੇ ਕੁਝ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ। ਕੀ ਕੁਝ ਕਿਹਾ ਲੋਕਾਂ ਨੇ, ਇੱਕ ਵਾਰ ਤੁਸੀਂ ਵੀ ਜ਼ਰੂਰ ਸੁਣੋ। ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਮਗਰੋਂ ਉਮੀਦਵਾਰਾਂ ਦੇ ਵੱਲੋਂ ਵੀ ਆਪਣੇ ਸ਼ਹਿਰ ਦੇ ਵਿੱਚ ਲਗਾਤਾਰ ਹੀ ਚੋਣ ਪ੍ਰਚਾਰ ਕੀਤਾ ਜਾ ਰਿਹਾ। ਤਾਂ ਹੁਣ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ, ਦੇਖਿਆ ਜਾ ਸਕਦਾ ਹੈ ਕਿ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਉਮੀਦਵਾਰ KARAMJIT ANMOL ਜਿਹੜੇ ਨੇ, ਜਿਸ ਵੇਲੇ ਸ਼ਹਿਰ ਦੇ ਵਿੱਚ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ ਤਾਂ ਕੁਝ ਲੋਕਾਂ ਦੇ ਵੱਲੋਂ ਮੌਕੇ ਦੇ ਉੱਪਰ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਗਿਆ। ਤਾਂ ਇਸ ਦੀ ਇੱਕ ਵੀਡੀਓ ਵੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇੰਨਾ ਹੀ ਨਹੀਂ, ਜਿਹੜੇ ਵਿਰੋਧੀ ਨੇ ਉਹਨਾਂ ਦੇ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ ਇਸ ਵੀਡੀਓ ਨੂੰ ਸਾਂਝਾ ਕੀਤਾ ਜਾ ਰਿਹਾ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਉੱਪਰ ਲਗਾਤਾਰ ਹੀ ਸਵਾਲ ਵੀ ਚੁੱਕੇ ਜਾ ਰਹੇ ਨੇ। ਤਾਂ ਮੌਕੇ ਤੇ ਮੌਜੂਦ KARAMJIT ANMOL ਜਿਸ ਵੇਲੇ ਚੋਣ ਪ੍ਰਚਾਰ ਕਰ ਰਹੇ ਸੀ ਤਾਂ ਉਸ ਵੇਲੇ ਕੁਝ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ। ਕੀ ਕੁਝ ਕਿਹਾ ਲੋਕਾਂ ਨੇ, ਇੱਕ ਵਾਰ ਤੁਸੀਂ ਵੀ ਜ਼ਰੂਰ ਸੁਣੋ।
ਇੰਨੀ ਮਜਬੂਰੀ ਹੈ, ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇੰਨੀ ਮਜਬੂਰੀ ਹੈ, ਇਹ ਫੋਨ ਨਹੀਂ ਚੱਕਦਾ। ਕਰਦੇ ਬਾਈ, ਇੰਨੀ ਮਜਬੂਰੀ ਹੈ, ਮੇਰਾ ਲਾਇਸੈਂਸ ਕੈਂਸਲ ਹੈ ਛੇ ਮਹੀਨੇ। ਉਹ ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇੰਨੀ ਮਜਬੂਰੀ ਹੈ, ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇੰਨੀ ਮਜਬੂਰੀ ਹੈ, ਇਹ ਫੋਨ ਨਹੀਂ ਚੱਕਦਾ। ਕਰਦੇ ਬਾਈ, ਇੰਨੀ ਮਜਬੂਰੀ ਹੈ, ਮੇਰਾ ਲਾਇਸੈਂਸ ਕੈਂਸਲ ਹੈ ਛੇ ਮਹੀਨੇ।
ਚੇਅਰਮੈਨ ਕਿਸ ਚੀਜ਼ ਦਾ? ਆਹ ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇਹਦੀ ਮਜਬੂਰੀ ਹੈ। ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇਹਦੀ ਮਜਬੂਰੀ ਹੈ। ਇਹ ਫੋਨ ਨਹੀਂ ਚੱਕਦਾ। ਕਰਦਾ ਬਾਈ, ਇਹਦੀ ਮਜਬੂਰੀ ਹੈ। ਮੇਰਾ ਲਾਇਸੈਂਸ ਕੈਂਸਲ ਹੈ ਛੇ ਮਹੀਨੇ। ਚੇਅਰਮੈਨ ਕਿਸ ਚੀਜ਼ ਦਾ? ਆਹ ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇਹਦੀ ਮਜਬੂਰੀ ਹੈ। ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇਹਦੀ ਮਜਬੂਰੀ ਹੈ। ਇਹ ਫੋਨ ਨਹੀਂ ਚੱਕਦਾ। ਕਰਦਾ ਬਾਈ, ਇਹਦੀ ਮਜਬੂਰੀ ਹੈ। ਮੇਰਾ ਲਾਇਸੈਂਸ ਕੈਂਸਲ ਹੈ ਛੇ ਚੇਅਰਮੈਨ ਕਿਸ ਚੀਜ਼ ਦਾ? ਆਹ ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇਹਦੀ ਮਜਬੂਰੀ ਹੈ। ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇਹਦੀ ਮਜਬੂਰੀ ਹੈ। ਇਹ ਫੋਨ ਨਹੀਂ ਚੱਕਦਾ। ਕਰਦਾ ਬਾਈ, ਇਹਦੀ ਮਜਬੂਰੀ ਹੈ। ਮੇਰਾ ਲਾਇਸੈਂਸ ਕੈਂਸਲ ਹੈ ਛੇ ਚੇਅਰਮੈਨ ਕਿਸ ਚੀਜ਼ ਦਾ? ਆਹ ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇਹਦੀ ਮਜਬੂਰੀ ਹੈ। ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇਹਦੀ ਮਜਬੂਰੀ ਹੈ। ਇਹ ਫੋਨ ਨਹੀਂ ਚੱਕਦਾ। ਕਰਦਾ ਬਾਈ, ਇਹਦੀ ਮਜਬੂਰੀ ਹੈ। ਮੇਰਾ ਲਾਇਸੈਂਸ ਕੈਂਸਲ ਹੈ ਛੇ ਚੇਅਰਮੈਨ ਕਿਸ ਚੀਜ਼ ਦਾ? ਆਹ ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇਹਦੀ ਮਜਬੂਰੀ ਹੈ। ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇਹਦੀ ਮਜਬੂਰੀ ਹੈ। ਇਹ ਫੋਨ ਨਹੀਂ ਚੱਕਦਾ। ਕਰਦਾ ਬਾਈ, ਇਹਦੀ ਮਜਬੂਰੀ ਹੈ। ਮੇਰਾ ਲਾਇਸੈਂਸ ਕੈਂਸਲ ਹੈ ਛੇ ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇੰਨੀ ਮਜਬੂਰੀ ਹੈ, ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇੰਨੀ ਮਜਬੂਰੀ ਹੈ, ਇਹ ਫੋਨ ਨਹੀਂ ਚੱਕਦਾ। ਕਰਦੇ ਬਈ, ਇੰਨੀ ਮਜਬੂਰੀ ਹੈ, ਮੇਰਾ ਲਾਇਸੈਂਸ ਕੈਂਸਲ ਹੈ ਛੇ ਮਹੀਨੇ। ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇੰਨੀ ਮਜਬੂਰੀ ਹੈ, ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇੰਨੀ ਮਜਬੂਰੀ ਹੈ, ਇਹ ਫੋਨ ਨਹੀਂ ਚੱਕਦਾ। ਕਰਦੇ ਬਈ, ਇੰਨੀ ਮਜਬੂਰੀ ਹੈ, ਮੇਰਾ ਲਾਇਸੈਂਸ ਕੈਂਸਲ ਹੈ ਛੇ ਮਹੀਨੇ। ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇੰਨੀ ਮਜਬੂਰੀ ਹੈ, ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇੰਨੀ ਮਜਬੂਰੀ ਹੈ, ਇਹ ਫੋਨ ਨਹੀਂ ਚੱਕਦਾ। ਕਰਦੇ ਬਈ, ਇੰਨੀ ਮਜਬੂਰੀ ਹੈ, ਮੇਰਾ ਲਾਇਸੈਂਸ ਕੈਂਸਲ ਹੈ ਛੇ ਮਹੀਨੇ। ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇੰਨੀ ਮਜਬੂਰੀ ਹੈ, ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇੰਨੀ ਮਜਬੂਰੀ ਹੈ, ਇਹ ਫੋਨ ਨਹੀਂ ਚੱਕਦਾ। ਕਰਦੇ ਬਈ, ਇੰਨੀ ਮਜਬੂਰੀ ਹੈ, ਮੇਰਾ ਲਾਇਸੈਂਸ ਕੈਂਸਲ ਹੈ ਛੇ ਮਹੀਨੇ। ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇੰਨੀ ਮਜਬੂਰੀ ਹੈ, ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇੰਨੀ ਮਜਬੂਰੀ ਹੈ, ਇਹ ਫੋਨ ਨਹੀਂ ਚੱਕਦਾ। ਕਰਦੇ ਬਈ, ਇੰਨੀ ਮਜਬੂਰੀ ਹੈ, ਮੇਰਾ ਲਾਇਸੈਂਸ ਕੈਂਸਲ ਹੈ ਛੇ ਮਹੀਨੇ।
ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇਹਦੀ ਮਜਬੂਰੀ ਹੈ। ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇਹਦੀ ਮਜਬੂਰੀ ਹੈ। ਇਹ ਫੋਨ ਨਹੀਂ ਚੱਕਦਾ। ਕਰ ਜਾ ਬਾਈ, ਇਹਦੀ ਮਜਬੂਰੀ ਹੈ। ਮੇਰਾ ਲਾਇਸੈਂਸ ਕੈਂਸਲ ਹੈ ਛੇ ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇਹਦੀ ਮਜਬੂਰੀ ਹੈ। ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇਹਦੀ ਮਜਬੂਰੀ ਹੈ। ਇਹ ਫੋਨ ਨਹੀਂ ਚੱਕਦਾ। ਕਰ ਜਾ ਬਾਈ, ਇਹਦੀ ਮਜਬੂਰੀ ਹੈ। ਮੇਰਾ ਲਾਇਸੈਂਸ ਕੈਂਸਲ ਹੈ ਛੇ ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇਹਦੀ ਮਜਬੂਰੀ ਹੈ। ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇਹਦੀ ਮਜਬੂਰੀ ਹੈ। ਇਹ ਫੋਨ ਨਹੀਂ ਚੱਕਦਾ। ਕਰ ਜਾ ਬਾਈ, ਇਹਦੀ ਮਜਬੂਰੀ ਹੈ। ਮੇਰਾ ਲਾਇਸੈਂਸ ਕੈਂਸਲ ਹੈ ਛੇ ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇਹਦੀ ਮਜਬੂਰੀ ਹੈ। ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇਹਦੀ ਮਜਬੂਰੀ ਹੈ। ਇਹ ਫੋਨ ਨਹੀਂ ਚੱਕਦਾ। ਕਰ ਜਾ ਬਾਈ, ਇਹਦੀ ਮਜਬੂਰੀ ਹੈ। ਮੇਰਾ ਲਾਇਸੈਂਸ ਕੈਂਸਲ ਹੈ ਛੇ।